ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਬੈਕ ਗਲੇ ਤੇ ਜਿਹੜੀ ਓਰੇਬ ਪੱਟੀ ਉਹ ਕਿਵੇਂ ਲਗਾਈ ਦੀ ਆ ਤੇ ਨਾਲ ਇਹਦੇ ਦੱਸਾਂਗੇ ਕਿ ਡੋਰੀ ਵੀ ਕਿਵੇਂ ਲਗਾਈ ਦੀ ਆ। ਜਿਹੜੀ ਡੋਰੀ ਆ ਉਹਦੀ ਫਿਨਿਸ਼ਿੰਗ ਹਮੇਸ਼ਾ ਆਉਂਦੀ ਆ ਜਦੋਂ ਲਟਕਣ ਵੀ ਲਗਾਉਣੇ ਤਾਂ ਜਿਹੜਾ ਬੁਕਰਮ ਵਾਲਾ ਗਲਾ ਹੁੰਦਾ ਉਹਦੇ ਤੇ ਜਾਂ ਫਿਰ ਪੇਸਟਿੰਗ ਵਾਲੇ ਤੇ। ਜੇ ਕਿਸੇ ਦੀ ਬੈਕ ਤੋਂ ਬੈਕ ਹੈਵੀ ਆ ਤੇ ਖਿੱਚ ਪੈਂਦੀ ਆ, ਕਈ ਵਾਰੀ ਸਾਨੂੰ ਕਸਟਮਰਸ ਇੱਦਾਂ ਬੋਲਦੇ ਆ ਕਿ ਸਾਡੇ ਗਲੇ 'ਚ ਬੁਕਰਮ ਨਾ ਪਾਇਓ ਕਿਉਂਕਿ ਪਿਛਲੇ ਗਲੇ ਨੂੰ ਖਿੱਚ ਪੈਂਦੀ ਆ। ਜਦੋਂ ਤੁਸੀਂ ਇੱਕ ਦੋ ਵਾਰੀ ਵਾਸ਼ ਕਰਦੇ ਹੋ, ਫਿਰ ਉਹ ਸੋਫਟ ਹੋ ਜਾਂਦਾ। ਤੇ ਇਹ ਬੜਾ ਸੌਖਾ ਤਰੀਕਾ ਆ। ਗਲਾ ਕੱਟੋ ਸਿੱਧਾ, 7-8 ਇੰਚ ਆਪਾਂ ਗਲਾ ਕੱਟਿਆ ਹੈ ਤੇ ਗਲਾ ਕੱਟਣ ਤੋਂ ਬਾਅਦ 2 ਇੰਚ ਜਿਹੜੀ ਇਹਦੀ ਚੌੜਾਈ ਆ ਤੇ ਓਰੇਬ ਪੱਟੀ ਸਿੱਧੀ ਸਿੱਧੀ ਕੱਟ ਲੈਣੀ ਆ। ਓਰੇਬ ਪੱਟੀ ਕੱਟਣ ਤੋਂ ਬਾਅਦ ਇਹਦੇ ਨਾਲ ਇੱਕ ਸੀਨ ਲਗਾ ਲੈਣੀ ਆ ਪੈਰ ਪੈਰ ਦੀ ਰੱਖ ਕੇ, ਕਿਉਂਕਿ ਇੱਕੋ ਜਿਹੀ ਆਵੇ ਫਿਨਿਸ਼ਿੰਗ ਨਾਲ। ਜਿੱਥੇ ਜਿੱਥੇ ਸੀਨ ਲਗਾਈ ਆ, ਸੇਮ ਉਹੀ ਸੀਨ ਤੇ ਆਪਾਂ ਫਿਰ ਗਲੇ ਤੇ ਅਟੈਚ ਕਰਨੀ ਆ, ਕਿਉਂਕਿ ਜੇ ਸੀਨ ਨਾ ਲਗਾਓ ਤਾਂ ਕੱਪੜਾ ਵੱਧ ਘੱਟ ਜਾਂਦਾ ਆ ਤੇ ਫਿਰ ਗਲੇ ਨੂੰ ਖਿੱਚ ਪਏ ਤੇ ਕੱਪੜਾ ਨਿਕਲ ਵੀ ਸਕਦਾ। ਇਹਦੇ ਨਾਲ ਨਾਲ ਜਿਹੜਾ ਰਫ ਕੱਪੜਾ ਉਹ ਆਪਾਂ ਕਟਿੰਗ ਕਰ ਲੈਣਾ। ਕਟਿੰਗ ਕਰਨ ਤੋਂ ਬਾਅਦ ਹੁਣ ਆਪਾਂ ਗਲੇ ਦੇ ਜਿੱਥੇ ਡੋਰੀ ਲਗਾਉਣੀ ਆ, ਉੱਥੇ ਪਹਿਲਾਂ ਡੋਰੀ ਮਾਰਕ ਕਰਕੇ ਤੇ ਸੀਨਾਂ ਪੱਕੀਆਂ ਕਰ ਲੈਣੀਆਂ। ਜਿਵੇਂ ਆਪਾਂ ਇਹਦੇ ਤੇ 1.5 ਇੰਚ ਦੀ ਡੋਰੀ ਲਗਾਵਾਂਗੇ। ਹੁਣ ਮੈਂ 1.5 ਇੰਚ ਤੇ ਇੱਥੇ ਨਿਸ਼ਾਨੀ ਲਗਾ ਕੇ ਦੋਨਾਂ ਸਾਈਡ ਤੇ ਤੇ ਇਹਦੀ ਜਿਹੜੀ ਡੋਰੀ ਉਹ ਫਿਕਸ ਕਰ ਲੈਣੀ ਆ। ਪਹਿਲਾਂ ਡੋਰੀ ਫਿਕਸ ਕਰਨੀ ਆ, ਉਹ ਵੀ ਗਲੇ ਦੇ ਨਾਲ ਨਹੀਂ ਕਰਨੀ, ਕਿਉਂਕਿ ਫਿਰ ਗਲੇ ਦੇ ਨਾਲ ਦੋ ਹੀ ਸੀਨਾਂ ਵੱਜਣਗੀਆਂ। ਇੱਦਾਂ ਤੁਸੀਂ ਤਿੰਨ ਚਾਰ ਰਿਵਰਸ ਕਰਕੇ ਸੀਨਾਂ ਤੇ ਪੱਕੀਆਂ ਕਰ ਸਕਦੇ ਹੋ। ਡੋਰੀ ਵੀ ਜਿਹੜੀ ਆ ਤੁਸੀਂ 25 ਇੰਚ ਦੀ ਪਾ ਸਕਦੇ ਹੋ, ਜ਼ਿਆਦਾ ਵੱਡੀ ਨਾ ਪਾਇਓ, ਕਿਉਂਕਿ ਇਹਦੇ ਨਾਲ ਫਿਰ ਲਟਕਣ ਵੀ ਲੱਗਦੇ ਆ ਤਾਂ ਫਿਰ ਜਿਹੜਾ ਵਜ਼ਨ ਜ਼ਿਆਦਾ ਹੋ ਜਾਂਦਾ। ਸਿੰਗਲ 25 ਤੇ ਦੋਵੇਂ ਜਿਹੜੀਆਂ 25 25 ਦੀਆਂ, 25 25 ਇੰਚ ਦੀਆਂ ਪਾ ਲੈਣੀਆਂ। ਅਸੀਂ ਪਹਿਲਾਂ ਇਹਨੂੰ ਪੱਕੇ ਕਰ ਲਾਂਗੇ, ਫਿਰ ਇਹ 'ਤੇ ਡੋਰੀ ਓਰੇਬ ਪੱਟੀ ਲਗਾਵਾਂਗੇ। ਉਹ ਵੀਡੀਓ ਸਾਡੇ ਤੋਂ ਥੋੜ੍ਹੀ ਜਿਹੀ ਸਕਿਪ ਹੋ ਗਈ ਆ। ਲਗਾਉਣ ਤੋਂ ਬਾਅਦ ਡੋਰੀ ਇਹਦੇ ਉੱਤੇ ਹੁਣ ਓਰੇਬ ਪੱਟੀ ਲਗਾ ਲੈਣੀ ਆ। ਔਰ ਓਰੇਬ ਪੱਟੀ ਲਗਾਉਣ ਦੇ ਨਾਲ ਨਾਲ ਜਿੱਥੇ ਜਿੱਥੇ ਸੀਨ ਲੱਗੀ ਆ, ਉਹਦੇ ਉਹਦੇ ਨਾਲ ਨਾਲ ਹੀ ਆਪਾਂ ਫਿਰ ਦੁਬਾਰਾ ਸੀਨ ਲਗਾਵਾਂਗੇ, ਫਿਰ ਵਿੱਚ ਛੋਟੇ ਛੋਟੇ ਕੱਟ ਲਗਾਉਣੇ ਆ। ਬਿਲਕੁਲ ਧਿਆਨ ਨਾਲ ਇਹ ਓਰੇਬ ਪੱਟੀ ਲਗਾਉਣੀ, ਇਹਦੇ ਵਿੱਚ ਕੋਈ ਵੀ ਖਿਚਾਵ ਨਹੀਂ ਰੱਖਣਾ। ਜੇ ਖਿੱਚ ਰੱਖੋਗੇ ਤੇ ਪਿਛਲਾ ਗਲਾ ਜਿਹੜਾ ਉਹਦੇ ਵਿੱਚ ਭੁੰਗ ਆ ਜਾਣੇ ਆ ਤੇ ਫਿਰ ਤਰਪਾਈ ਸੋਹਣੀ ਨਹੀਂ ਹੋਏਗੀ। ਹੁਣ ਇਹਦੇ ਨਾਲ ਨਾਲ ਛੋਟੇ ਛੋਟੇ ਕੱਟਸ ਲਗਾ ਲੈਣੇ ਆ ਪੂਰੇ ਗਲੇ ਦੇ ਵਿੱਚ।
ਕੱਟ ਵੀ ਇਵੇਂ ਲਗਾਉਣੇ ਜਿੱਦਾਂ ਅਸੀਂ ਲਗਾਉਂਦੇ ਹਾਂ, ਕਿਉਂਕਿ ਫਿਰ ਜਿਹੜਾ ਕੱਪੜਾ ਜਦੋਂ ਫੋਲਡ ਕਰੋਗੇ ਤਾਂ ਜ਼ਿਆਦਾ ਵਿੱਚ ਨਹੀਂ ਰਹੇਗਾ। ਹੁਣ ਇਹਦੇ ਉੱਪਰ ਉੱਪਰ ਇੱਕ ਹੋਰ ਆਪਾਂ ਸੀਨ ਲਗਾਵਾਂਗੇ, ਜਿਹੜੀ ਓਰੇਬ ਪੱਟੀ ਲਗਾਈ ਹੈ ਇਹਦੇ ਉੱਤੇ ਲੱਗਣੀ ਆ। ਬੜੀ ਫਿਨਿਸ਼ਿੰਗ ਦੇ ਨਾਲ ਸੀਨ ਲਗਾਉਣੀ ਆ। ਨੀਚੇ ਵਾਲੇ ਜਿਹੜਾ ਸੂਟ ਵਾਲਾ ਕੱਪੜਾ ਉਹਦੇ ਤੇ ਨਹੀਂ ਲਗਾਉਣੀ, ਪੱਟੀ ਦੇ ਉੱਪਰ ਲਗਾਉਣੀ ਆ। ਹੁਣ ਅਸੀਂ ਇਹਨੂੰ ਤਰਪਾਈ ਕਰ ਲਿਆ, ਅੰਦਰ ਫੋਲਡ ਕਰਕੇ ਤੇ ਇੱਥੇ ਪ੍ਰੈਸ ਲਗਾ ਲਈ ਹੈ। ਬਾਅਦ ਵਿੱਚ ਇਹ ਗਲਾ ਇਦਾਂ ਦਾ ਫਿਨਿਸ਼ਿੰਗ ਨਾਲ ਦੇਖਣ ਨੂੰ ਮਿਲਦਾ। ਤੇ ਜੇ ਤੁਸੀਂ ਵੀ ਬਿਨਾਂ ਬੁਕਰਮ ਤੋਂ ਗਲਾ ਬਣਾਉਣਾ ਚਾਹੁੰਦੇ ਹੋ ਤਾਂ ਸੇਮ ਇਹੀ ਮੈਥਡ ਨਾਲ ਬਣਾ ਸਕਦੇ ਹੋ। ਦੇਖ ਲਓ, ਗਲੇ ਦੇ ਵਿੱਚ ਕੋਈ ਵੀ ਭੁੰਗ ਨਹੀਂ ਆਇਆ, ਇੰਨਾ ਸਾਫ਼ ਗਲਾ ਬਣਿਆ, ਬਿਲਕੁਲ ਨੇੜਿਓਂ ਦਿਖਾਤਾ। ਤੇ ਬਾਕੀ ਜੇ ਤੁਹਾਨੂੰ ਸਾਡੀ ਵੀਡੀਓਜ਼ ਚੰਗੀ ਲੱਗਦੀ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। Thank you so much.